Ludhiana ਦੇ ਮੁੱਲਾਪੁਰ ਟੋਲ ਪਲਾਜ਼ਾ ਬੰਦ ਹੋਣ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਟੋਲ ਪਲਾਜ਼ਾ ਜਿਹੜੇ ਨੇ ਉਸ ਨੂੰ ਫ੍ਰੀ ਕਰ ਦਿੱਤੇ ਗਏ ਨੇ ਤੇ ਬੰਦ ਕੀਤੇ ਜਾਣ ਦੇ ਉੱਤੇ ਲੋਕਾਂ ਦੇ ਵੱਲੋਂ ਵੀ ਪ੍ਰਤੀਕਿਰਿਆ ਦਿੱਤੀ ਗਈ ਹੈ। ਲੋਕਾਂ ਨੇ ਸਰਕਾਰ ਦਾ ਧੰਨਵਾਦ ਕੀਤਾ ਹੈ। ਟੋਲ ਪਲਾਜ਼ਾ ਬੰਦ ਹੋਣੇ ਚਾਹੀਦੇ ਹਨ, ਲੋਕਾਂ ਦੇ ਵੱਲੋਂ ਇਹ ਪ੍ਰਤੀਕਿਰਿਆ ਦਿੱਤੀ ਗਈ ਹੈ।
ਪੰਜਾਬ ਸਰਕਾਰ ਵੱਲੋਂ ਟੋਲ ਪਲਾਜ਼ਾ ਨੂੰ ਬੰਦ ਕਰਨ ਦੇ ਫੈਸਲੇ ਦੇ ਉੱਤੇ ਲੋਕਾਂ ਵੱਲੋਂ ਵੱਖ-ਵੱਖ ਪ੍ਰਤੀਕਿਰਿਆਵਾਂ ਜ਼ਰੂਰ ਸਾਹਮਣੇ ਆਈਆਂ ਨੇ, ਲੇਕਿਨ ਲੋਕਾਂ ਨੇ ਜ਼ਿਆਦਾਤਰ ਜਿਹੜਾ ਹੈਗਾ ਇਸ ਚੀਜ਼ ਦਾ ਸਵਾਗਤ ਕੀਤਾ ਕਿ ਅੱਜ ਪੰਜਾਬ ਦੇ ਅੰਦਰ ਦੋ ਟੋਲ ਪਲਾਜ਼ਾ ਜਿਹੜੇ ਨੇ ਬੰਦ ਕਰ ਦਿੱਤੇ ਗਏ ਨੇ ਔਰ ਖਾਸ ਕਰ ਮੁੱਲਾਪੁਰ ਟੋਲ ਪਲਾਜ਼ਾ ਨੂੰ ਲੈ ਕੇ ਲੋਕਾਂ ਦੇ ਵਿੱਚ ਜਿਹੜੀ ਹੈ ਖੁਸ਼ੀ ਦੀ ਲਹਿਰ ਹੈ ਕਿ ਘੱਟੋ ਘੱਟ ਉਹਨਾਂ ਨੂੰ ਇਸ ਚੀਜ਼ ਦੇ ਨਾਲ ਰਾਹਤ ਮਿਲੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਹੈਗੀ ਆ ਇਸ ਮੁੱਲਾਪੁਰ ਟੋਲ ਪਲਾਜ਼ਾ ਨੂੰ ਪੇ ਕਰਨ ਦੇ ਵਿੱਚ ਜ਼ਿਆਦਾ ਫੀਸ ਦੇਣ ਦੇ ਵਿੱਚ ਜਿਹੜੀ ਹੈ ਦਿੱਕਤ ਆ ਰਹੀ ਸੀ, ਕਿਉਂਕਿ ਇਸ ਰੋਡ ਦੇ ਉੱਤੇ ਅਗਰ ਕਹੀਏ ਤਾਂ ਮੁੱਲਾਪੁਰ ਤੋਂ ਜਾਣ ਵਾਲੇ ਲੋਕਾਂ ਨੂੰ ਖਾਸੀਆਂ ਦਿੱਕਤਾਂ ਆ ਰਹੀਆਂ ਸੀਗੀਆਂ। ਲੇਕਿਨ ਹੁਣ ਜਿੱਥੇ ਟੋਲ ਪਲਾਜ਼ਾ ਬੰਦ ਹੋਣ ਤੇ ਉਹਨਾਂ ਨੂੰ ਆਰਥਿਕਤਾ ਦੇ ਤੌਰ ਤੇ ਵੀ ਮਦਦ ਮਿਲੇਗੀ, ਉੱਥੇ ਹੀ ਲੋਕਾਂ ਦੇ ਵਿੱਚ ਇਸ ਟੋਲ ਦੀ ਬੰਦ ਨੂੰ ਲੈ ਕੇ ਜਿਹੜੀਆਂ ਮੰਗ ਕੀਤੀ ਜਾ ਰਹੀ ਸੀ, ਉਸ ਮੰਗ ਨੂੰ ਵੀ ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਗਿਆ। ਨਾਮ ਹੈ ਜੀ ਆਪਕਾ?
मनोज कुमार जी।
मनोज जी, पंजाब सरकार ने आज दो टोल प्लाजे बंद कर दिए, एक मुल्लापुर वाला बंद कर दिया जहां से आप जा रहे हो, कैसा लग रहा है?
बढ़िया जी, बंद होना चाहिए टोल, तभी कुछ राहत मिलेगी।
और आपका क्या काम है?
ट्रांसपोर्ट का है जी।
आपको तो ज्यादा टोल देना पड़ता होगा, कैसा देखते हो आप इस फैसले को?
हम मनाली जाते हैं, हम कम से कम दो हजार का टोल देते हैं।
अब कितना टोल से आपको बचत होगी?
होगी कुछ ना कुछ तो बचत होगी जी, बंद होगा तो कुछ ना कुछ तो बचेगा ही।
आप अच्छा, टोल प्लाजा बंद होने चाहिए, ये कैसे देखते हो आप इस फैसले को कि चलते रहने चाहिए, बंद होने चाहिए?
नहीं, बंद होना चाहिए जी।
राहत मिलेगी आम लोगों को?
हाँ जी, हाँ जी, धन्यवाद।
ਇਹ ਬਹੁਤ ਵਧੀਆ ਕਦਮ ਹੈਗਾ ਸਰਕਾਰ ਦਾ ਅਤੇ ਆਪਣੇ ਇੱਥੇ ਬਹੁਤ ਉਹ ਇੱਦਾਂ ਦੇ ਟੋਲ ਪਲਾਜ਼ਾ ਹੈਗੇ ਆ ਜਿਹੜੇ ਬੰਦ ਹੋਣੇ ਚਾਹੀਦੇ ਹੋਰ ਵੀ। ਜਿੱਦਾਂ ਤੁਸੀਂ ਮੰਨ ਲਓ ਲਾਡੋਵਾਲ ਟੋਲ ਪਲਾਜ਼ਾ ਹੈਗਾ ਸਭ ਨਾਲੋਂ ਮਹਿੰਗਾ, ਇਹ ਕਿੰਨੀ ਦੇਰ ਹੋ ਗਿਆ ਲੱਗੇ ਨੂੰ, ਇਹ ਵੀ ਬੰਦ ਹੋਣਾ ਚਾਹੀਦਾ ਹੈਗਾ ਜੀ। ਅਤੇ ਹੋਰ ਕਈ ਟੋਲ ਪਲਾਜ਼ਾ ਹੈਗੇ ਜਿਹੜੇ ਬੰਦ ਹੋਣੇ ਚਾਹੀਦੇ, ਮਤਲਬ ਇੰਨਾ ਰੁਪਈਆ ਉਹਨਾਂ ਤੋਂ ਇਕੱਠਾ ਹੋ ਗਿਆ, ਕਿੱਥੇ ਜਾ ਰਿਹਾ ਪੈਸਾ ਕੀ ਪਤਾ ਨਹੀਂ, ਇਹ ਬੰਦ ਹੋਣੇ ਚਾਹੀਦੇ ਸਾਰੇ ਇਹ। ਬਿਲਕੁਲ ਸਹੀ ਸਹਿਮਤੀ ਹਾਂ ਜੀ ਅਸੀਂ, ਨਹੀਂ ਹੋਣੇ ਚਾਹੀਦੇ ਹੈਗੇ। ਜਿੰਨੀ ਜਿੱਥੇ ਲੋੜ ਹੈਗੀ ਉੱਥੇ ਤੱਕ, ਮਤਲਬ ਜਿੰਨਾ ਕੁ ਉਹਦਾ ਲੋੜ ਹੈਗੀ ਉਨਾ ਕੁ ਲਵੋ, ਉਸ ਤੋਂ ਬਾਅਦ ਬੰਦ ਕਰ ਦੇਣੇ ਚਾਹੀਦੇ ਹੈਗੇ ਟੋਲ ਪਲਾ।
ਟੋਲ ਪਲਾਜ਼ਾ ਨੂੰ ਬੰਦ ਨੂੰ ਲੈ ਕੇ ਲੋਕਾਂ ਦੀਆਂ ਪ੍ਰਤੀਕਿਰਿਆਵਾਂ ਤੁਸੀਂ ਸੁਣੀਆਂ ਔਰ ਜ਼ਿਆਦਾਤਰ ਲੋਕਾਂ ਦਾ ਇਹੀ ਕਹਿਣਾ ਹੈਗਾ ਕਿ ਪੰਜਾਬ ਦੇ ਅੰਦਰ ਜਿਹੜੇ ਵੀ ਮਹਿੰਗੇ ਟੋਲ ਪਲਾਜ਼ਾ ਨੇ ਉਹਨਾਂ ਨੂੰ ਬੰਦ ਕੀਤਾ ਜਾਣਾ ਚਾਹੀਦਾ ਹੈਗਾ ਔਰ ਖਾਸ ਕਰ Ludhiana ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਲੈ ਕੇ ਜ਼ਰੂਰ ਲੋਕਾਂ ਦੀ ਮੰਗ ਉੱਠ ਰਹੀ ਹੈ ਕਿ ਇਸ ਵਕਤ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੈ, ਇਸ ਨੂੰ ਵੀ ਮੁੱਲਾਪੁਰ ਟੋਲ ਪਲਾਜ਼ਾ ਦੀ ਤਰ੍ਹਾਂ ਬੰਦ ਕਰ ਦਿੱਤਾ ਜਾਣਾ ਚਾਹੀਦਾ ਤਾਂ ਜੋ ਲੋਕਾਂ ਨੂੰ ਜਿਹੜੀ ਹੈ ਹੋਰ ਵੀ ਜ਼ਿਆਦਾ ਰਾਹਤ ਮਿਲ ਸਕੇ। Ludhiana ਤੋਂ ਕੈਮਰਾ ਪਰਸਨ ਜੋਗਿੰਦਰ ਕੰਬੋਜ ਦੇ ਨਾਲ ਕਮਲ ਕਪੂਰ, India News Punjab.